ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਸਨੇ ਪੂਰੇ ਦੇਸ਼ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਾ ਦਿੱਤਾ ਹੈ ਤੇ ਉੱਥੇ ਹੁਣ ਪੰਜਾਬ ਦੇ ਵਿੱਚ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਕਈ ਕੇਂਦਰ ਸਰਕਾਰ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਉੱਥੇ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਗਾਮਾ ਦੇ ਵਿੱਚ ਜੋ ਹਮਲਾ ਹੋਇਆ ਕਿ ਉਸ ਦਾ ਸੱਚ ਕਦੇ ਸਾਹਮਣੇ ਆਏਗਾ ਜਾਂ ਨਹੀਂ, ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਤੱਕ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰੰਤੂ ਦੂਜੇ ਪਾਸੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਈ ਸਵਾਲ ਤੱਕ ਖੜੇ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਪਹਿਲਗਾਮਾ ਦੇ ਵਿੱਚ ਅੱਤਵਾਦੀ ਹਮਲੇ ਨੂੰ ਲੈ ਕੇ ਲਗਾਤਾਰ ਦੇਸ਼ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਕਿ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਸਵਾਲ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕੁਝ ਕਹਿਣਾ ਹੈ।
ਪਹਿਲਗਾਮ 'ਚ ਵਾਕਿਆ ਹੋਇਆ ਵਾ, ਸਾਰੀ ਦੁਨੀਆ ਜਾਣ ਰਹੀ ਆ। ਪਹਿਲੀ ਗੱਲ ਤੇ ਤਮਾਮ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹ ਸਾਰੇ ਹੀ ਉਹ ਜਿਹੜੇ ਨਿਹੱਥੇ ਲੋਕਾਂ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਸਾਰੇ ਇਸ ਘਟਨਾ ਦੀ ਨਿੰਦਾ ਕਰਦੇ ਆ ਵੀ ਅਜਿਹਾ ਨਿਹੱਥੇ ਬੇਦੋਸ਼ੇ ਲੋਕਾਂ ਨਾਲ ਨਹੀਂ ਹੋਣਾ ਚਾਹੀਦਾ ਔਰ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਸਜ਼ਾ ਮਿਲੇ, ਉਹਨਾਂ ਖਿਲਾਫ ਕਾਰਵਾਈ ਹੋਵੇ। ਇਹਦੇ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ ਹੈਗਾ। ਸੋ ਇਸ ਕਰਕੇ ਫਿਰ ਮੈਂ ਦੋਹਰੇ ਰਿਪੀਟ ਕਰਦਾ ਵੀ ਜੋ ਪਹਿਲਗਾਮ 'ਚ ਹੋਇਆ, ਉਸ ਘਟਨਾ ਦੀ ਸਾਰਾ ਦੇਸ਼, ਸਾਰੀ ਦੁਨੀਆ ਨਿੰਦਿਆ ਕਰਦੀ ਆ। ਬੇਦੋਸ਼ੇ ਜਿਹੜੇ ਸੈਲਾਨੀ ਆ, ਉਹਨਾਂ ਤੇ ਇਸ ਕਿਸਮ ਦਾ ਵਾਰ ਨਹੀਂ ਸੀ ਹੋਣਾ ਚਾਹੀਦਾ। ਹਾਂ, ਇੱਕ ਕਸ਼ਮੀਰੀ ਆਦਿਲ, ਜਿਹਦਾ ਬਹੁਤੀ ਚਰਚਾ ਨਹੀਂ ਹੋ ਰਹੀ, ਇੱਕ ਕਸ਼ਮੀਰੀ ਯੁਵਕ ਜਿਹੜਾ ਆਦਿਲ ਸੀਗਾ, ਉਹ ਵੀ ਉਸ ਘਟਨਾ 'ਚ ਮਾਰਿਆ ਗਿਆ ਹੈਗਾ। ਹੁਣ ਦੂਜਾ ਪੱਖ, ਬਹੁਤ ਸਾਰੇ ਸਵਾਲ ਜਿਹੜੇ ਕੇਂਦਰ ਦੀ ਮੋਦੀ ਸਰਕਾਰ ਕੋਲੇ ਬਣਦੇ ਆ, ਜਿਹੜੇ ਕੇਂਦਰ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਸਾਡੇ ਅਮਿਤ ਸ਼ਾਹ ਜੀ, ਉਹਨਾਂ ਕੋਲੇ ਬਣਦੇ ਆ। ਜਿਹੜੇ ਮੈਂ ਨਹੀਂ ਕਹਿੰਦਾ ਸਾਰਾ ਮੀਡੀਆ ਮਾੜਾ ਹੈਗਾ, ਗੋਦੀ ਮੀਡੀਆ ਨੇ ਬਿਲਕੁਲ ਹੀ ਨਹੀਂ ਚੁੱਕਣੇ ਹੈਗੇ, ਨਾ ਉਹਨਾਂ ਨੂੰ ਸਵਾਲ ਕਰਨੇ ਹੈਗੇ ਆ। ਉਹ ਸਵਾਲ ਵੀ ਤੁਹਾਡੇ ਸਾਹਮਣੇ ਮੈਂ ਰੱਖੂੰਗਾ। ਜਿੰਨੇ ਵੀ ਕਸ਼ਮੀਰੀ ਆ, ਕਸ਼ਮੀਰੀ ਜਾਂ ਦਾ ਕੋਈ ਵੀ ਧਰਮ ਹੋਵੇ, ਅਸੀਂ ਧਰਮ ਵਾਲੇ ਰੌਲੇ 'ਚ ਨਹੀਂ ਜਾਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਵੀ ਜਿਹੜੀ ਉਹਨਾਂ ਦੀ ਰੋਜੀ ਰੋਟੀ, ਉਹਨਾਂ ਦੀ ਰੋਜੀ ਰੋਟੀ ਹੈਗੀ ਆ ਟੂਰਿਸਟਇਜ਼ਮ, ਬਹੁਤ ਵੱਡਾ ਇੱਕ ਹਿੱਸਾ। ਉਹ ਨਹੀਂ ਚਾਹੁੰਦੇ ਵੀ ਉਹਨਾਂ ਦਾ ਨੁਕਸਾਨ ਹੋਵੇ ਤੇ ਉਹਨਾਂ ਦੀ ਰੋਜੀ ਰੋਟੀ ਖੁੱਸ ਜਾਵੇ। ਇੱਕ ਵੱਡਾ ਹਿੱਸਾ ਜਿਹੜਾ ਟੂਰਿਸਟ ਇੰਡਸਟਰੀ ਨਾਲ ਜੁੜਿਆ ਹੋਇਆ, ਹੋਟਲਾਂ ਦਾ, ਉੱਥੇ ਬਹੁਤ ਸਾਰੇ ਕੰਮ ਲੱਗੇ ਹੋਏ ਆ। ਜਿੱਦਣ ਦੀ ਇਹ ਘਟਨਾ ਵਾਪਰੀ ਆ, ਵੱਡੇ ਪੱਧਰ ਤੇ ਕਹਿੰਦੇ ਆ ਜਿਹੜੀਆਂ ਬੁਕਿੰਗਾਂ ਸੀ ਉਹ ਰੱਦ ਹੋ ਰਹੀਆਂ। ਤੇ ਸਾਡੇ ਕੇਂਦਰ ਦੇ ਇੱਕ ਮੰਤਰੀ ਨੇ ਇਹਦੇ ਬਜਾਏ ਕਿਹਾ ਵੀ ਇਹਨਾਂ ਦਾ ਜੋ ਕੁਝ ਬੁਕਿੰਗਾਂ ਦਾ ਜਿੰਨੇ ਪੈਸੇ ਆ, ਉਹ ਵਾਪਸ ਹੋਣੇ ਚਾਹੀਦੇ ਜਿਨ੍ਹਾਂ ਨੇ ਬੁਕਿੰਗ ਕੈਂਸਲ ਕਰਵਾਈ ਆ। ਬਿਲਕੁਲ ਉਹਨਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਆ, ਪਰ ਜੇ ਉਹ ਡਰ ਨਾਲ ਬੁਕਿੰਗ ਵਾਪਸ ਕਰਵਾ ਰਹੇ ਨੇ ਤਾਂ ਇਹ ਸਵਾਲ ਕਿੰਨਾਂ ਤੇ ਉੱਠਦੇ ਆ? ਸੁਰੱਖਿਆ ਉਹਨਾਂ ਨੂੰ ਕਿੰਨਾਂ ਨੇ ਦੇਣੀ ਆ? ਫਿਰ ਵੀ ਜਿੱਥੇ ਪਹਿਲਗਾਮ ਜਾਂ ਪੂਰੇ ਕਸ਼ਮੀਰ ਦਾ ਜਿਹੜੀ ਵਾਦੀ ਆ, ਇਹ ਪੂਰੀ ਤਰ੍ਹਾਂ ਫੌਜ ਦੇ ਏਰੀਏ 'ਚ ਹੈ। ਮੇਰੇ ਖਿਆਲ ਦੁਨੀਆ ਦਾ ਇਹ ਸਭ ਤੋਂ ਅਹਿਮ ਖਿੱਤਾ ਵਾ ਜਿਹੜਾ ਫੌਜੀ ਛਾਉਣੀ ਦੇ ਵਿੱਚ ਹੈ, ਫੌਜੀ ਟੈਰੀਟਰੀ ਕਹਿ ਸਕਦੇ ਨੂੰ। ਅਰਧ ਸੈਨਿਕ ਫੋਰਸ, ਚਾਹੇ BSF ਹੋਵੇ, CRPF ਹੋਵੇ, ਪੈਰਾਮਿਲਟਰੀ ਫੋਰਸਸ ਉਹਨਾਂ ਦੇ ਅੰਦਰ ਆਉਣ ਡਿਆ ਵਾ। ਔਰ ਜਦੋਂ ਦੀ 300 ਧਾਰਾ 70 ਤੋੜੀ ਆ, ਜਿਹੜਾ ਪ੍ਰਧਾਨ ਮੰਤਰੀ ਜੀ ਦਾਅਵਾ ਕਰਦੇ ਵੀ ਉਦੋਂ ਬਾਅਦ ਕਸ਼ਮੀਰ ਅਸੀਂ ਸ਼ਾਂਤ ਕਰ ਦਿੱਤਾ ਵਾ, ਉਹਨਾਂ ਦੇ ਦਾਅਵੇ ਆ। ਚਲੋ ਧਾਰਾ 370 ਵੈਸੇ ਵੀ ਕਾਂਗਰਸ ਨੇ ਉਹਦੇ ਕਲੌਜ਼ ਵੈਸੇ ਖਤਮ ਕਰ ਦਿੱਤੇ ਸੀ, ਬਹੁਤਾ ਕੁਝ ਹੈ ਨਹੀਂ ਸੀ ਹੈਗਾ ਕਿ ਉਹਦਾ ਕੋਈ ਨਵਾਂ ਰਹਿ ਗਿਆ ਸੀਗਾ। ਔਰ ਜੇ ਹੁਣ ਇਹ ਕੇਂਦਰ ਜਵਾਬਦੇਹ ਆ, ਉਹਨਾਂ ਦਾ ਜਿਹੜੀ ਸੂਬੇ ਦੀ ਸਰਕਾਰ ਸੀ ਉਹ ਵੀ ਖਤਮ ਕਰ ਦਿੱਤੀ ਸੀ। ਇਸ ਵਾਰ ਜ਼ਿਆਦਾਤਰ ਜਿਹੜੇ ਅਧਿਕਾਰ ਨੇ ਲਾਅ ਐਂਡ ਆਰਡਰ ਨੂੰ ਲੈ ਕੇ ਦੇਸ਼ ਦੀ ਜਿਹੜੇ ਕਸ਼ਮੀਰੀ ਜੰਮੂ ਕਸ਼ਮੀਰ ਰਾਜ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਆ, ਉਹ ਇਸ ਵੇਲੇ ਕੇਂਦਰ ਸਰਕਾਰ ਕੋਲ ਆ, ਕਿਉਂਕਿ ਸਾਰੀ ਕਮਾਂਡ ਉਹਨਾਂ ਕੋਲ ਹੈਗੀ ਆ ਤੇ ਉਹਦੀ ਜਵਾਬਦੇਹੀ ਵੀ ਉਹਦੀ ਹੈਗੀ ਆ। ਠੀਕ ਹੈ ਜੀ। ਹੁਣ ਸਵਾਲ ਆ ਵੀ 2012 ਦੇ ਵਿੱਚ ਜਿਹੜੇ ਅੰਕੜੇ ਆ ਰਹੇ, 2012 ਦੇ ਵਿੱਚ ਸਭ ਤੋਂ ਵੱਧ ਘੱਟ ਘਟਨਾਵਾਂ ਹੋਈਆਂ।